ਲੋਕ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ। ਖੰਨਾ ਤੋਂ ਖਬਰ ਹੈ, ਜਿੱਥੇ ਕਿ ਵਿਧਾਇਕ ਦੇ ਭਾਂਜੇ ਦੀ ਕੁੱਟਮਾਰ ਕੀਤੀ ਗਈ ਹੈ। ਐਮਐਲਏ ਸਮਰਾਲਾ ਦੇ ਭਾਂਜੇ ਦੀ ਕੁੱਟਮਾਰ ਕੀਤੀ ਗਈ। ਕਾਰ ਤੇ ਸਵਾਰ ਹੋ ਕੇ ਹਮਲਾਵਰਾਂ ਦੇ ਵੱਲੋਂ ਪਹਿਲਾਂ ਉਸ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ। ਜਦੋਂ ਉਹ ਟੱਕਰ ਤੋਂ ਬਾਅਦ ਹੇਠਾਂ ਡਿੱਗ ਪੈਂਦਾ ਤਾਂ ਉਸ ਤੋਂ ਬਾਅਦ ਕਾਰ ਸਵਾਰ ਉਤਰਦੇ ਹੈ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਤੇ ਹਮਲਾ ਕਰ ਦਿੰਦੇ ਹੈ। ਇਸ ਹਮਲੇ ਦੇ ਵਿੱਚ ਅਮਨਦੀਪ ਜ਼ਖਮੀ ਹੋਇਆ, ਜਿਸ ਨੂੰ ਕਿ ਹਸਪਤਾਲ ਦਾਖਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਫਿਰ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ। ਪਹਿਲਾਂ ਖੰਨਾ ਦੇ ਹੀ ਨਿੱਜੀ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਾਇਆ ਗਿਆ ਸੀ, ਜਿੱਥੋਂ ਫਸਟ ਏਡ ਦੇਣ ਤੋਂ ਬਾਅਦ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਕਾਰ ਸਵਾਰਾਂ ਨੇ ਬਾਜ਼ਾਰ ਦੇ ਵਿੱਚ ਘੇਰ ਕੇ ਉਸ ਦੀ ਕੁੱਟਮਾਰ ਕੀਤੀ ਸੀ। ਜਗਤਾਰ ਸਿੰਘ ਦਿਆਲਪੁਰਾ ਦਾ ਭਾਂਜਾ ਦੱਸਿਆ ਜਾ ਰਿਹਾ ਹੈ ਅਮਨਦੀਪ। ਬਜ਼ਮ ਜੁੜੇ ਆ। ਬਜ਼ਮ, ਕੀ ਕੋਈ ਤਮਾਮ ਜਾਣਕਾਰੀ, ਇਸ ਵਕਤ ਅਮਨਦੀਪ ਦੀ ਹਾਲਤ ਕਿਵੇਂ?
ਦੇਖੋ, ਫਿਲਹਾਲ ਦੇ ਲਈ ਅਮਨਦੀਪ ਜਿਹੜਾ ਹੈਗਾ ਉਹ ਆਈਸੀਯੂ 'ਚ ਰੱਖਿਆ ਹੋਇਆ, ਭਰਤੀ ਕੀਤਾ ਹੋਇਆ ਹੈ ਤੇ ਮੋਹਾਲੀ ਦੇ ਮੈਕਸ ਹਸਪੀਟਲ 'ਚ ਇਸ ਤੇ ਰੱਖਿਆ ਹੋਇਆ ਤੇ ਨਾਲ ਦੇ ਨਾਲ ਉਹਦੇ ਰਿਸ਼ਤੇਦਾਰ, ਪਰਿਵਾਰਕ ਮੈਂਬਰ ਤੇ ਉਹਦੇ ਮਾਮਾ ਜਿਹੜੇ ਐਮਐਲਏ ਨੇ ਸਮਰਾਲਾ ਦੇ ਜਗਤਾਰ ਸਿੰਘ ਦਿਆਲਪੁਰਾ, ਉਹ ਵੀ ਉੱਥੇ ਮੌਜੂਦ ਨੇ। ਹਾਲਾਂਕਿ ਉਹ ਮੀਡੀਆ ਤੋਂ ਹਲੇ ਫਿਲਹਾਲ ਬਚਦੇ ਨਜ਼ਰ ਆ ਰਹੇ ਨੇ, ਗੱਲ ਨਹੀਂ ਕਰ ਰਹੇ ਕੋਈ ਵੀ ਪਰਿਵਾਰ, ਕਿਉਂਕਿ ਸਭ ਤੋਂ ਪਹਿਲਾਂ ਬੱਚੇ ਦੀ ਸਿਹਤ ਜ਼ਰੂਰੀ ਹੈ। ਦੂਸਰੇ ਪਾਸੇ ਜਾਣਕਾਰੀ ਇਹ ਮਿਲ ਰਹੀ ਹੈ ਕਿ ਖੰਨਾ ਦੇ ਜਿਹੜਾ ਬੁੱਲੇਪੁਰ ਰੋਡ ਤੇ ਜਿਸ ਤਰੀਕੇ ਨਾਲ ਹਾਦਸਾ ਹੋਇਆ, ਕਰੀਬ ਕਰੀਬ ਸਾਢੇ ਨੌ ਵਜੇ ਦਾ ਜਿਹੜਾ ਹਾਦਸਾ ਸੀਗਾ, ਜਦੋਂ ਵਿਅਕਤੀ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਅਮਨਦੀਪ ਤੇ ਕੁਝ ਆਲਟੋ ਸਵਾਰਾਂ ਨੇ ਟੱਕਰ ਮਾਰੀ ਪਹਿਲਾਂ ਮੋਟਰਸਾਈਕਲ ਤੇ, ਉਸ ਤੋਂ ਬਾਅਦ ਜਿਹੜਾ ਤੇਜ਼ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਉਹਦੇ ਉੱਤੇ, ਜਿਸ ਤੋਂ ਬਾਅਦ ਕਾਫੀ ਹਾਲਤ ਜਿਹੜੀ ਗੰਭੀਰ ਬਣ ਗਈ ਸੀਗੀ। ਜਿਹੜਾ ਨੇੜਲਾ ਹਸਪੀਟਲ ਉੱਥੇ ਲਿਜਾਇਆ ਗਿਆ, ਪਰ ਉਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਫਿਲਹਾਲ ਮੋਹਾਲੀ ਪਹੁੰਚ ਕੇ ਇਸ ਫਿਲਹਾਲ ਦੇ ਲਈ ਉਹਦਾ ਇਲਾਜ ਚੱਲ ਰਿਹਾ। ਪਰ ਸਵਾਲ ਸਭ ਤੋਂ ਵੱਡਾ ਇਹ ਖੜਾ ਹੋ ਰਿਹਾ ਕਿ ਜਦ ਆਮ ਲੋਕ ਸੇਫ ਨਹੀਂ ਹੈਗੇ ਹੈ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਮਾਫ ਕਰਨਾ, ਜਦ ਐਮਐਲਏ ਦੇ ਭਾਂਜਾ ਜਿਹੜਾ ਹੈਗਾ ਉਹ ਸੇਫ ਨਹੀਂ ਹੈ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਆਮ ਲੋਕ ਕਿੱਡੇ ਸੇਫ ਹੋਣਗੇ। ਫਿਲਹਾਲ ਦੇ ਲਈ ਲਾਅ ਐਂਡ ਆਰਡਰ ਤੇ ਤਾਂ ਸਰਕਾਰ ਦਾਅਵੇ ਹਮੇਸ਼ਾ ਕਰਦੇ ਆਈ ਹੈ, ਪਰ ਜਦ ਆਪਣਿਆਂ ਤੇ ਫਿਲਹਾਲ ਦੇ ਲਈ ਬੀਤ ਰਹੀ ਹੈ, ਪੁਲਿਸ ਕਿੰਨਾ ਕੁ ਵੱਡਾ ਐਕਸ਼ਨ ਲੈਂਦੀ ਹੈ ਉਹ ਫਿਲਹਾਲ ਦੇ ਲਈ ਦੇਖਣਾ ਹੋਏਗਾ।
ਹੂੰ ਠੀਕ ਹੈ ਬਜ਼ਮ, ਜਾਣਕਾਰੀ ਲਈ ਧੰਨਵਾਦ। ਤਾਂ ਪੁਲਿਸ ਇਹ ਆਖ ਰਹੀ ਹੈ ਕਿ ਇਸ ਮਾਮਲੇ ਦੀ ਅਸੀਂ ਜਾਂਚ ਕਰ ਰਹੇ ਹਾਂ, ਸੀਸੀਟੀਵੀ ਖੰਗਾਲੇ ਜਾ ਰਹੇ ਹੈ ਤਾਂ ਜੋ ਪਤਾ ਲੱਗ ਸਕੇ ਕਿ ਹਮਲਾਵਰ ਕੌਣ ਸੀਗੇ ਤੇ ਉਹਨਾਂ ਨੂੰ ਫੜਿਆ ਜਾ ਸਕੇ। ਜੋ ਜਾਣਕਾਰੀ ਸਾਡੇ ਸਹਿਯੋਗੀ ਵੱਲੋਂ ਦਿੱਤੀ ਗਈ ਹੈ ਕਿ ਮੈਕਸ ਹਸਪੀਟਲ ਦੇ ਵਿੱਚ ਇਸ ਵਕਤ ਅਮਨਦੀਪ ਦਾਖਲ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਨਿੱਜੀ ਹਸਪਤਾਲ ਦੇ ਵਿੱਚ ਪਹਿਲਾਂ ਦਾਖਲ ਕਰਾਇਆ ਗਿਆ ਸੀ ਖੰਨਾ ਦੇ ਵਿੱਚ। ਇਸ ਦਾ ਮਤਲਬ ਇਹੀ ਹੈ ਕਿ ਜੇ ਉਸ ਨੂੰ ਰੈਫਰ ਕੀਤਾ ਗਿਆ ਤੇ ਫਿਰ ਉਸ ਦੀ ਹਾਲਤ ਜਿਹੜੀ ਹੈ ਉਹ ਹੋ ਸਕਦਾ ਕਿ ਬਹੁਤੀ ਸਥਿਰ ਨਾ ਹੋਵੇ। ਤਾਂ ਕੀ ਕੁਝ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਪਿੰਡ ਦੇ ਲੋਕਾਂ ਤੇ ਪੁਲਿਸ ਵੱਲੋਂ, ਉਹ ਸੁਣਾਉਣੇ ਆ।
ਇੱਥੇ ਇੱਕ ਚਿੱਟੇ ਰੰਗ ਦੀ ਕਾਰ ਨੇ, ਆਲਟੋ ਕਾਰ ਦੱਸੀ ਜਾ ਰਹੀ ਹੈ, ਹਜੇ ਉਹ ਕਨਫਰਮ ਨਹੀਂ ਹੋਈ, ਉਹਨੇ ਇਹਨਾਂ ਦੇ ਅਮਨਦੀਪ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਆ ਕੇ ਟੱਕਰ ਮਾਰ ਕੇ ਇਹਨੂੰ ਸੁੱਟ ਲਿਆ। ਉਸ ਤੋਂ ਬਾਅਦ ਚਾਰ ਜਾਣੇ ਕਿਰਪਾਨਾਂ ਤੇ ਦਾਤਰਾਂ ਦੇ ਨਾਲ ਬਾਹਰ ਨਿਕਲੇ, ਉਹਨਾਂ ਨੇ ਉਹਦੇ ਨਾਲ ਕਾਫੀ ਜ਼ਿਆਦਾ ਵੱਢ ਟੁੱਕ ਕੀਤੀ ਤੇ ਉਹ ਬਹੁਤ ਜ਼ਿਆਦਾ ਉਹਦਾ ਲਹੂ ਲੁਹਾਨ ਕੀਤਾ ਗਿਆ ਮੁੰਡੇ ਦਾ। ਉਹਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਹੈ। ਪਹਿਲਾਂ ਉਹਨੂੰ ਇੱਥੋਂ ਆਈਵੀਵਾਈ ਹਸਪੀਟਲ 'ਚ ਲੈ ਕੇ ਗਏ, ਫਿਰ ਉੱਥੋਂ ਹੁਣ ਉਹ ਮੈਕਸ ਹਸਪੀਟਲ ਦੇ ਵਿੱਚ ਰੈਫਰ ਕੀਤਾ ਹੋਇਆ ਜੀ।
ਮੁੱਢਲੀ ਪੜਤਾਲ ਤੋਂ ਇਹੀ ਪਤਾ ਲੱਗਿਆ ਵੀ ਇਹ ਗੱਡੀ ਦੋ ਤਿੰਨ ਦਿਨ ਦੀ ਇਹਦੀ ਰੈਕੀ ਕਰ ਰਹੀ ਸੀ ਤੇ ਅੱਜ ਵੀ ਅ, ਕਰੀਬ ਸੱਤ ਸਾਢੇ ਸੱਤ ਤੋਂ ਇਹਦੀ ਉੱਥੇ ਵੇਟ ਕਰ ਰਹੀ ਸੀ, ਚੱਕਰ ਮਾਰ ਰਹੇ ਸੀਗੇ ਤੇ ਅੱਜ ਜਦੋਂ ਇਹ ਆਇਆ ਤੇ ਇਹਦੇ ਤੇ ਅਟੈਕ ਕੀਤਾ। ਹਾਂ, ਉਹਨਾਂ ਨੂੰ ਮੈਕਸ ਹਸਪੀਟਲ ਮੋਹਾਲੀ ਸ਼ਿਫਟ ਕੀਤਾ ਗਿਆ ਜੀ, ਜਿੱਥੇ ਹਜੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ।
ਉਧਰ ਪਟਿਆਲਾ ਦੇ ਵਿੱਚ ਛੋਟੇ ਬੱਚੇ ਵੀ ਨਸ਼ੇ ਦਾ ਸੇਵਨ ਕਰ ਰਹੇ ਆ। ਸਿਗਰਟ ਪੀਂਦਿਆਂ ਦੀ ਵੀਡੀਓ ਸਾਹਮਣੇ ਆਈ ਹੈ। ਭਾਖੜਾ ਨਹਿਰ ਦੇ ਕਿਨਾਰੇ ਸਿਗਰਟ ਇਹ ਬੱਚੇ ਪੀ ਰਹੇ ਸੀ। ਸਿਗਰਟ ਦੇ ਵਿੱਚ ਨਸ਼ੀਲਾ ਪਦਾਰਥ ਭਰ ਕੇ ਇਹਨਾਂ ਦੇ ਵੱਲੋਂ ਪੀਤਾ ਜਾ ਰਿਹਾ ਸੀ। ਤਾਂ ਬੱਚੇ ਜਿਹੜੇ ਆ ਉਹ ਵੀ ਨਸ਼ੇ ਦਾ ਸੇਵਨ ਕਰ ਰਹੇ ਨੇ, ਨਸ਼ੇ ਦੇ ਨਾਲ ਗ੍ਰਸਤ ਹੋ ਰਹੇ ਆ। ਜੇਕਰ ਇੰਨੀ ਛੋਟੀ ਉਮਰ ਦੇ ਵਿੱਚ ਜੇਕਰ ਇਹ ਨਸ਼ੇ ਦੇ ਲੜ ਲੱਗ ਗਏ ਨੇ ਤਾਂ ਫਿਰ ਅੱਗੇ ਇਹਨਾਂ ਦੀ ਜਵਾਨੀ ਕਿਹੋ ਜਿਹੀ ਹੋਏਗੀ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤਾਂ ਕੁਲਵਿੰਦਰ ਮਾਹਲ ਸਾਡੇ ਨਾਲ ਜੁੜੇ ਹੈ। ਕੁਲਵਿੰਦਰ, ਕੀ ਕੋਈ ਜਾਣਕਾਰੀ, ਇਹ ਵੀਡੀਓ ਕਿਸ ਦੇ ਵੱਲੋਂ ਬਣਾਈ ਗਈ ਹੈ ਤੇ ਕੀ ਇਹਨਾਂ ਦੇ ਵਿੱਚ ਲੜਕੀਆਂ ਵੀ ਸੀ, ਕਿੰਨੀ ਕੁ ਉਮਰ ਦੇ ਆ ਇਹ ਬੱਚੇ ਜੋ ਨਸ਼ਾ ਕਰਦੇ ਨਜ਼ਰ ਆ ਰਹੇ?
ਬਿਲਕੁਲ ਜਤਿੰਦਰ ਜੀ, ਜਿਹੜੀ ਇਹ ਵੀਡੀਓ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਸੋਸ਼ਲ ਮੀਡੀਆ ਦੇ ਉੱਪਰ ਦਾ ਵਿਸ਼ਾ ਬਣੀ ਹੋਈ ਹੈ। ਕੱਲ ਇੱਕ ਵਿਅਕਤੀ ਦੇ ਦੁਆਰਾ ਜਦੋਂ ਉਹ ਪਸਿਆਣਾ ਨਹਿਰ ਜਿਹੜੀ ਹੈ, ਭਾਖੜਾ ਨਹਿਰ, ਉਸਦੀ ਪਟੜੀ।